ਕੇਦਾਰਨਾਥ ਤੇ ਹੇਮਕੁੰਟ ਸਾਹਿਬ ਜਾਣ ਵਾਲੇ ਸ਼ਰਧਾਲੂਆਂ ਦੇ ਲਈ ਵੱਡੀ ਖਬਰ, ਹੁਣ ਅੱਠ ਨੌਂ ਘੰਟਿਆਂ ਦਾ ਸਫ਼ਰ ਸਿਰਫ ਹੋਵੇਗਾ ਕੁਝ ਮਿੰਟਾਂ ਦੇ ਵਿੱਚ। ਕੇਂਦਰ ਸਰਕਾਰ ਨੇ ਰੋਪਵੇ ਪ੍ਰੋਜੈਕਟਾਂ ਨੂੰ ਦੇ ਦਿੱਤੀ ਹੈ ਮਨਜ਼ੂਰੀ। ਜੀ ਹਾਂ, ਕੇਂਦਰੀ ਮੰਤਰੀ ਮੰਡਲ ਨੇ ਰਾਸ਼ਟਰੀ ਰੋਪਵੇ ਵਿਕਾਸ ਪ੍ਰੋਗਰਾਮ ਦੇ ਤਹਿਤ ਉੱਤਰਾਖੰਡ ਦੇ ਵਿੱਚ ਸੋਨ ਪ੍ਰਯਾਗ ਤੋਂ ਕੇਦਾਰਨਾਥ ਤੇ ਗੋਬਿੰਦ ਘਾਟ ਤੋਂ ਹੇਮਕੁੰਟ ਸਾਹਿਬ ਤੱਕ ਰੋਪਵੇ ਪ੍ਰੋਜੈਕਟ ਪਰਬਤਮਾਲਾ ਪ੍ਰੋਜੈਕਟ ਦੇ ਵਿਕਾਸ ਨੂੰ ਮਨਜ਼ੂਰੀ ਦੇ ਦਿੱਤੀ ਹੈ ਤੇ ਹੁਣ ਅੱਠ ਨੌਂ ਘੰਟਿਆਂ ਦੀ ਯਾਤਰਾ ਸਿਰਫ ਕੁਝ ਮਿੰਟਾਂ ਦੇ ਵਿੱਚ ਹੋਣ ਵਾਲੀ ਹੈ। ਇਸ ਤੇ ਚਾਲੀ ਇਕਿਆਸੀ ਕਰੋੜ ਰੁਪਏ ਦੀ ਲਾਗਤ ਆਵੇਗੀ। ਇਸ ਦਾ ਨਿਰਮਾਣ ਨੈਸ਼ਨਲ ਹਾਈਵੇ ਲੌਜਿਸਟਿਕ ਮੈਨੇਜਮੈਂਟ ਕਰਵਾਏਗੀ। ਇਸ ਰੋਪਵੇ ਰਾਹੀਂ ਹੁਣ ਅੱਠ ਨੌਂ ਘੰਟੇ ਦਾ ਸਫ਼ਰ ਸਿਰਫ ਛੱਤੀ ਮਿੰਟਾਂ ਦੇ ਵਿੱਚ ਪੂਰਾ ਕੀਤਾ ਜਾਏਗਾ। ਵਾਤਾਵਰਨ ਅਨੁਕੂਲ, ਆਰਾਮਦਾਇਕ ਤੇ ਤੇਜ਼ ਕਨੈਕਟੀਵਿਟੀ ਪ੍ਰਦਾਨ ਕਰੇਗਾ। ਚਾਰ ਧਾਮ ਯਾਤਰਾ ਦਾ ਪ੍ਰਚਾਰ, ਜਿਸ ਦੇ ਨਾਲ ਸਥਾਨਕ ਕਾਰੋਬਾਰਾਂ ਨੂੰ ਫਾਇਦਾ ਹੋਏਗਾ ਤੇ ਖੇਤਰ ਦੇ ਆਰਥਿਕ ਵਿਕਾਸ ਨੂੰ ਵੀ ਹੁਲਾਰਾ ਮਿਲੇਗਾ। ਸ਼ਰਧਾਲੂਆਂ ਦੀ ਆਵਾਜਾਈ ਪੂਰੇ ਛੇ ਮਹੀਨਿਆਂ ਤੱਕ ਜਾਰੀ ਰਹੇਗੀ, ਜਿਸ ਦੇ ਨਾਲ ਪਹਿਲੇ ਦੋ ਮਹੀਨਿਆਂ ਦੇ ਵਿੱਚ ਸਰੋਤਾਂ ਤੇ ਜ਼ਿਆਦਾ ਦਬਾਅ ਘਟ ਜਾਏਗਾ। ਯਾਤਰਾ ਦੇ ਮੌਸਮ ਦੇ ਵਿੱਚ ਰੁਜ਼ਗਾਰ ਦੇ ਮੌਕੇ ਵਧਣਗੇ। ਬਜ਼ੁਰਗਾਂ ਤੇ ਅਪਾਹਜ ਲੋਕਾਂ ਦੇ ਲਈ ਯਾਤਰਾ ਨੂੰ ਹੋਰ ਆਸਾਨ ਤੇ ਸੁਵਿਧਾਜਨਕ ਬਣਾਏਗਾ। ਕੇਦਾਰਨਾਥ ਰੋਪਵੇ ਪ੍ਰੋਜੈਕਟ ਉੱਤਰਾਖੰਡ ਰੋਪਵੇ ਐਕਟ ਦੋ ਹਜ਼ਾਰ ਚੌਦਾਂ ਦੇ ਤਹਿਤ ਕੰਮ ਕਰੇਗਾ, ਜੋ ਲਾਇਸੈਂਸ, ਸੰਚਾਲਨ ਦੀ ਨਿਗਰਾਨੀ, ਸੁਰੱਖਿਆ ਤੇ ਕਿਰਾਏ ਦੇ ਨਿਰਧਾਰਨ ਦੇ ਲਈ ਕਾਨੂੰਨੀ ਢਾਂਚਾ ਪ੍ਰਦਾਨ ਕਰਦਾ ਹੈ। ਤੇ ਦੂਸਰਾ ਪ੍ਰੋਜੈਕਟ ਹੇਮਕੁੰਟ ਸਾਹਿਬ ਜੀ ਦਾ ਹੈ। ਇਸ ਦੀ ਲਾਗਤ ਦੋ ਹਜ਼ਾਰ ਸੱਤ ਸੌ ਤੀਹ ਕਰੋੜ ਰੁਪਏ ਹੋਏਗੀ। ਇਸ ਪ੍ਰੋਜੈਕਟ ਦੇ ਰਾਹੀਂ ਹੇਮਕੁੰਟ ਸਾਹਿਬ ਤੇ ਫੁੱਲਾਂ ਦੀ ਘਾਟੀ ਦੀ ਯਾਤਰਾ ਕੀਤੀ ਜਾ ਸਕਦੀ ਹੈ। ਕੇਦਾਰਨਾਥ ਤੇ ਹੇਮਕੁੰਟ ਸਾਹਿਬ ਜਾਣ ਵਾਲੇ ਸ਼ਰਧਾਲੂਆਂ ਦੇ ਲਈ ਵੱਡੀ ਖਬਰ, ਹੁਣ ਅੱਠ ਨੌਂ ਘੰਟਿਆਂ ਦਾ ਸਫ਼ਰ ਸਿਰਫ ਹੋਵੇਗਾ ਕੁਝ ਮਿੰਟਾਂ ਦੇ ਵਿੱਚ। ਕੇਂਦਰ ਸਰਕਾਰ ਨੇ ਰੋਪਵੇ ਪ੍ਰੋਜੈਕਟਾਂ ਨੂੰ ਦੇ ਦਿੱਤੀ ਹੈ ਮਨਜ਼ੂਰੀ। ਜੀ ਹਾਂ, ਕੇਂਦਰੀ ਮੰਤਰੀ ਮੰਡਲ ਨੇ ਰਾਸ਼ਟਰੀ ਰੋਪਵੇ ਵਿਕਾਸ ਪ੍ਰੋਗਰਾਮ ਦੇ ਤਹਿਤ ਉੱਤਰਾਖੰਡ ਦੇ ਵਿੱਚ ਸੋਨ ਪ੍ਰਯਾਗ ਤੋਂ ਕੇਦਾਰਨਾਥ ਤੇ ਗੋਬਿੰਦ ਘਾਟ ਤੋਂ ਹੇਮਕੁੰਟ ਸਾਹਿਬ ਤੱਕ ਰੋਪਵੇ ਪ੍ਰੋਜੈਕਟ ਪਰਬਤਮਾਲਾ ਪ੍ਰੋਜੈਕਟ ਦੇ ਵਿਕਾਸ ਨੂੰ ਮਨਜ਼ੂਰੀ ਦੇ ਦਿੱਤੀ ਹੈ ਤੇ ਹੁਣ ਅੱਠ ਨੌਂ ਘੰਟਿਆਂ ਦੀ ਯਾਤਰਾ ਸਿਰਫ ਕੁਝ ਮਿੰਟਾਂ ਦੇ ਵਿੱਚ ਹੋਣ ਵਾਲੀ ਹੈ। ਇਸ ਤੇ ਚਾਲੀ ਇਕਿਆਸੀ ਕਰੋੜ ਰੁਪਏ ਦੀ ਲਾਗਤ ਆਵੇਗੀ। ਇਸ ਦਾ ਨਿਰਮਾਣ ਨੈਸ਼ਨਲ ਹਾਈਵੇ ਲੌਜਿਸਟਿਕ ਮੈਨੇਜਮੈਂਟ ਕਰਵਾਏਗੀ। ਇਸ ਰੋਪਵੇ ਰਾਹੀਂ ਹੁਣ ਅੱਠ ਨੌਂ ਘੰਟੇ ਦਾ ਸਫ਼ਰ ਸਿਰਫ ਛੱਤੀ ਮਿੰਟਾਂ ਦੇ ਵਿੱਚ ਪੂਰਾ ਕੀਤਾ ਜਾਏਗਾ। ਵਾਤਾਵਰਨ ਅਨੁਕੂਲ, ਆਰਾਮਦਾਇਕ ਤੇ ਤੇਜ਼ ਕਨੈਕਟੀਵਿਟੀ ਪ੍ਰਦਾਨ ਕਰੇਗਾ। ਚਾਰ ਧਾਮ ਯਾਤਰਾ ਦਾ ਪ੍ਰਚਾਰ, ਜਿਸ ਦੇ ਨਾਲ ਸਥਾਨਕ ਕਾਰੋਬਾਰਾਂ ਨੂੰ ਫਾਇਦਾ ਹੋਏਗਾ ਤੇ ਖੇਤਰ ਦੇ ਆਰਥਿਕ ਵਿਕਾਸ ਨੂੰ ਵੀ ਹੁਲਾਰਾ ਮਿਲੇਗਾ। ਸ਼ਰਧਾਲੂਆਂ ਦੀ ਆਵਾਜਾਈ ਪੂਰੇ ਛੇ ਮਹੀਨਿਆਂ ਤੱਕ ਜਾਰੀ ਰਹੇਗੀ, ਜਿਸ ਦੇ ਨਾਲ ਪਹਿਲੇ ਦੋ ਮਹੀਨਿਆਂ ਦੇ ਵਿੱਚ ਸਰੋਤਾਂ ਤੇ ਜ਼ਿਆਦਾ ਦਬਾਅ ਘਟ ਜਾਏਗਾ।
ਯਾਤਰਾ ਦੇ ਮੌਸਮ ਦੇ ਵਿੱਚ ਰੁਜ਼ਗਾਰ ਦੇ ਮੌਕੇ ਵਧਣਗੇ। ਬਜ਼ੁਰਗਾਂ ਤੇ ਅਪਾਹਜ ਲੋਕਾਂ ਦੇ ਲਈ ਯਾਤਰਾ ਨੂੰ ਹੋਰ ਆਸਾਨ ਤੇ ਸੁਵਿਧਾਜਨਕ ਬਣਾਏਗਾ। ਕੇਦਾਰਨਾਥ ਰੋਪਵੇ ਪ੍ਰੋਜੈਕਟ ਉੱਤਰਾਖੰਡ ਰੋਪਵੇ ਐਕਟ ਦੋ ਹਜ਼ਾਰ ਚੌਦਾਂ ਦੇ ਤਹਿਤ ਕੰਮ ਕਰੇਗਾ, ਜੋ ਲਾਇਸੈਂਸ, ਸੰਚਾਲਨ ਦੀ ਨਿਗਰਾਨੀ, ਸੁਰੱਖਿਆ ਤੇ ਕਿਰਾਏ ਦੇ ਨਿਰਧਾਰਨ ਦੇ ਲਈ ਕਾਨੂੰਨੀ ਢਾਂਚਾ ਪ੍ਰਦਾਨ ਕਰਦਾ ਹੈ। ਤੇ ਦੂਸਰਾ ਪ੍ਰੋਜੈਕਟ ਹੇਮਕੁੰਟ ਸਾਹਿਬ ਜੀ ਦਾ ਹੈ। ਇਸ ਦੀ ਲਾਗਤ ਦੋ ਹਜ਼ਾਰ ਸੱਤ ਸੌ ਤੀਹ ਕਰੋੜ ਰੁਪਏ ਹੋਏਗੀ। ਇਸ ਪ੍ਰੋਜੈਕਟ ਦੇ ਰਾਹੀਂ ਹੇਮਕੁੰਟ ਸਾਹਿਬ ਤੇ ਫੁੱਲਾਂ ਦੀ ਘਾਟੀ ਦੀ ਯਾਤਰਾ ਕੀਤੀ ਜਾ ਸਕਦੀ ਹੈ।